ਕਿਸਾਨੀ ਧਰਨੇ ਦੇ ਵਿੱਚ ਚੀਕ ਚੀਕ ਕੇ ਰੌਲਾ ਪਾਉਣ ਵਾਲੀ ਸੋਨੀਆ ਮਾਨ ਹੁਣ ਕਿੱਥੇ ਹੈ? ਨਹੀਂ ਪਤਾ, ਤੁਹਾਨੂੰ ਦੱਸਦੇ ਹਾਂ। ਜਿਹੜੀ ਇੱਕ ਵੇਲੇ 2019 ਦੇ ਵਿੱਚ ਜਦੋਂ ਕਿਸਾਨੀ ਧਰਨਾ ਲੱਗਦਾ ਹੈ ਤਾਂ ਉਹ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ, ਚਾਹੇ ਖਨੌਰੀ ਬਾਰਡਰ ਹੋਵੇ, ਚਾਹੇ ਸਿੰਘੂ ਬਾਰਡਰ ਹੋਵੇ, ਉੱਥੇ ਧਰਨਾ ਦਿੰਦੀ ਹੈ ਤੇ ਉਸ ਦੇ ਵਿੱਚ ਸ਼ਮੂਲੀਅਤ ਦਿੰਦੀ ਹੈ। ਪਰ ਹੁਣ ਸੋਨੀਆ ਮਾਨ ਹੈ ਕਿੱਥੇ, ਤੁਹਾਨੂੰ ਉਹ ਦੱਸਦੇ ਹਾਂ। ਹੁਣ ਸੋਨੀਆ ਮਾਨ ਦੇ ਜ਼ੁਬਾਨ ਤੇ ਤਾਲਾ ਲੱਗ ਚੁੱਕਿਆ ਹੈ, ਕਿਉਂਕਿ ਹੁਣ ਉਹ ਗੁਣਗਾਨ ਗਾਉਂਦੀ ਹੈ ਪੰਜਾਬ ਸਰਕਾਰ ਦੇ, ਸੀਐਮ ਮਾਨ ਦੇ। ਹੁਣ ਪੰਜਾਬ ਦੇ ਕਿਸਾਨ ਫਿਰ ਤੋਂ ਦੁਬਿਧਾ ਦੇ ਵਿੱਚ ਨੇ, ਮੁਸੀਬਤ ਦੇ ਵਿੱਚ ਨੇ, ਪਰ ਹੁਣ ਸੋਨੀਆ ਮਾਨ ਨੇ ਚੁੱਪੀ ਧਾਰੀ ਹੋਈ ਹੈ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਿਹੜੀ ਰਾਟ ਲਾਈ ਹੋਈ ਹੈ, ਉਹ ਆਮ ਆਦਮੀ ਪਾਰਟੀ ਦੀ ਲਾਈ ਹੋਈ ਹੈ। ਆਮ ਆਦਮੀ ਪਾਰਟੀ ਦੇ ਕੰਮਾਂ ਦਾ ਬੋਲਬਾਲਾ ਉਹਨਾਂ ਦੇ ਪੇਜ ਤੇ ਤੁਸੀਂ ਦੇਖ ਸਕਦੇ ਹੋ। ਐਡਵਰਟੀਜ਼ਮੈਂਟ ਤੇ ਜੋ ਖਰਚਾ ਆਮ ਆਦਮੀ ਪਾਰਟੀ ਕਰਦੀ ਹੈ, ਅਜਿਹੀਆਂ ਪੋਸਟਾਂ ਸੋਨੀਆ ਮਾਨ ਵੱਲੋਂ ਆਪਣੇ ਪੇਜ ਦੇ ਉੱਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ। ਪਰ ਹੁਣ ਸੋਨੀਆ ਮਾਨ ਪੰਜਾਬ ਦੇ ਕਿਸਾਨਾਂ ਖਾਤਰ ਬੋਲਦੀ ਕਦੇ ਨਜ਼ਰ ਨਹੀਂ ਆਈ। ਸਾਰਾ ਪੰਜਾਬ ਚੀਕ ਰਿਹਾ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ, ਪਰ ਸੋਨੀਆ ਮਾਨ ਚੁੱਪ ਹੈ। ਕਿਉਂ ਚੁੱਪ ਹੈ? ਤੁਹਾਨੂੰ ਸਾਫ਼ ਕਲੀਅਰ ਹੋ ਚੁੱਕਿਆ ਹੈ, ਕਿਉਂਕਿ ਸੋਨੀਆ ਮਾਨ ਹੁਣ ਸੱਤਾ ਦੀ ਨਿੱਘ ਮਾਣ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਜਿਵੇਂ ਹੀ ਉਹਨਾਂ ਨੇ ਪੈਰ ਧਰਿਆ ਤਾਂ ਕਿਸਾਨਾਂ ਦੀ ਸਾਰ ਲੈਣੀ ਸੋਨੀਆ ਮਾਨ ਭੁੱਲ ਚੁੱਕੀ ਹੈ। ਲਗਾਤਾਰ ਪੋਸਟਾਂ ਆਮ ਆਦਮੀ ਪਾਰਟੀ ਦੀਆਂ ਸ਼ੇਅਰ ਹੁੰਦੀਆਂ ਨੇ, ਪਰ ਲੈਂਡ ਪੂਲਿੰਗ ਮਸਲੇ ਦੇ ਉੱਤੇ ਸੋਨੀਆ ਮਾਨ ਵੱਲੋਂ ਇੱਕ ਵੀ ਕੋਈ ਬਿਆਨ ਨਹੀਂ ਦਿੱਤਾ ਗਿਆ, ਨਾ ਹੀ ਆਪਣੀ ਪ੍ਰੋਫਾਈਲ ਦੇ ਉੱਤੇ ਸ਼ੇਅਰ ਕੀਤਾ ਗਿਆ। ਕਿਸਾਨਾਂ ਨੇ ਜ਼ਮੀਨ ਤੋਂ ਅਸਮਾਨ ਤੱਕ ਸੋਨੀਆ ਮਾਨ ਨੂੰ ਪਹੁੰਚਾਇਆ। ਮੰਨਣ ਵਾਲੀ ਗੱਲ ਹੈ, ਚਾਹੇ ਕੋਈ ਮੰਨੇ ਨਾ ਮੰਨੇ, ਜਿਹੜੇ ਗਾਇਕ ਜਾਂ ਫਲੌਪ ਹੋ ਚੁੱਕੇ ਸਨ, ਉਹਨਾਂ ਨੂੰ ਕਿਸਾਨਾਂ ਨੇ ਸਿਖਰਾਂ ਤੱਕ ਪਹੁੰਚਾ ਦਿੱਤਾ। ਉਹਨਾਂ ਦੇ ਵਿੱਚੋਂ ਇੱਕ ਸੋਨੀਆ ਮਾਨ ਵੀ ਸੀ, ਪਰ ਸੋਨੀਆ ਮਾਨ ਹੁਣ ਕਿਸਾਨਾਂ ਦਾ ਕਿੱਤਾ ਭੁੱਲ ਚੁੱਕੀ ਹੈ, ਕਿਉਂਕਿ ਹੁਣ ਉਸ ਨੂੰ ਭਗਵੰਤ ਮਾਨ ਦੀ ਸਰਕਾਰ ਦਿਖਦੀ ਹੈ, ਸੱਤਾ ਦਿਖਦੀ ਹੈ। ਸੱਤਾ ਦਾ ਨਜ਼ਾਰਾ ਹੁੰਦਾ ਹੈ, ਜੋ ਸੱਤਾ ਦਾ ਖੌਫ ਹੁੰਦਾ ਹੈ, ਉਹ ਲੋਕਾਂ ਦੇ ਉੱਤੇ ਚੜ੍ਹਦਾ, ਪਰ ਨਜ਼ਾਰਾ ਨੇ ਜਿਹੜਾ ਇਦਾਂ ਦੇ ਲੋਕ ਲੈਂਦੇ ਨੇ ਤੇ ਖੌਫ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਖੋਹਿਆ ਜਾ ਰਿਹਾ। ਲੈਂਡ ਪੂਲਿੰਗ ਦੇ ਉੱਤੇ ਸੋਨੀਆ ਮਾਨ ਦਾ ਇੱਕ ਵੀ ਬਿਆਨ ਨਹੀਂ ਆਉਂਦਾ ਅਤੇ ਜਿਹੜੀ ਆਪਣੀ ਪ੍ਰੋਫਾਈਲ ਹੈ ਫੇਸਬੁੱਕ ਦੇ ਉੱਤੇ ਜਾਂ ਟਵਿੱਟਰ ਦੇ ਉੱਤੇ, ਉਸ ਦੇ ਉੱਤੇ ਸਰਕਾਰ ਦੇ ਝੂਠੇ ਕੰਮਾਂ ਦਾ ਬੋਲਬਾਲਾ ਹੈ। ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ, ਚਾਹੇ ਖਨੌਰੀ ਬਾਰਡਰ ਹੋਵੇ, ਚਾਹੇ ਸਿੰਘੂ ਬਾਰਡਰ ਹੋਵੇ, ਉੱਥੇ ਧਰਨਾ ਦਿੰਦੀ ਹੈ ਤੇ ਉਸ ਦੇ ਵਿੱਚ ਸ਼ਮੂਲੀਅਤ ਦਿੰਦੀ ਹੈ। ਪਰ ਹੁਣ ਸੋਨੀਆ ਮਾਨ ਹੈ ਕਿੱਥੇ, ਤੁਹਾਨੂੰ ਉਹ ਦੱਸਦੇ ਹਾਂ। ਹੁਣ ਸੋਨੀਆ ਮਾਨ ਦੇ ਜ਼ੁਬਾਨ ਤੇ ਤਾਲਾ ਲੱਗ ਚੁੱਕਿਆ ਹੈ, ਕਿਉਂਕਿ ਹੁਣ ਉਹ ਗੁਣਗਾਨ ਗਾਉਂਦੀ ਹੈ ਪੰਜਾਬ ਸਰਕਾਰ ਦੇ, ਸੀਐਮ ਮਾਨ ਦੇ। ਹੁਣ ਪੰਜਾਬ ਦੇ ਕਿਸਾਨ ਫਿਰ ਤੋਂ ਦੁਬਿਧਾ ਦੇ ਵਿੱਚ ਨੇ, ਮੁਸੀਬਤ ਦੇ ਵਿੱਚ ਨੇ, ਪਰ ਹੁਣ ਸੋਨੀਆ ਮਾਨ ਨੇ ਚੁੱਪੀ ਧਾਰੀ ਹੋਈ ਹੈ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਿਹੜੀ ਰਾਟ ਲਾਈ ਹੋਈ ਹੈ, ਉਹ ਆਮ ਆਦਮੀ ਪਾਰਟੀ ਦੀ ਲਾਈ ਹੋਈ ਹੈ। ਆਮ ਆਦਮੀ ਪਾਰਟੀ ਦੇ ਕੰਮਾਂ ਦਾ ਬੋਲਬਾਲਾ ਉਹਨਾਂ ਦੇ ਪੇਜ ਤੇ ਤੁਸੀਂ ਦੇਖ ਸਕਦੇ ਹੋ। ਐਡਵਰਟੀਜ਼ਮੈਂਟ ਤੇ ਜੋ ਖਰਚਾ ਆਮ ਆਦਮੀ ਪਾਰਟੀ ਕਰਦੀ ਹੈ, ਅਜਿਹੀਆਂ ਪੋਸਟਾਂ ਸੋਨੀਆ ਮਾਨ ਵੱਲੋਂ ਆਪਣੇ ਪੇਜ ਦੇ ਉੱਤੇ ਸ਼ੇਅਰ ਕੀਤੀਆਂ ਜਾਂਦੀਆਂ ਨੇ।
ਪਰ ਹੁਣ ਸੋਨੀਆ ਮਾਨ ਪੰਜਾਬ ਦੇ ਕਿਸਾਨਾਂ ਖਾਤਰ ਬੋਲਦੀ ਕਦੇ ਨਜ਼ਰ ਨਹੀਂ ਆਈ। ਸਾਰਾ ਪੰਜਾਬ ਚੀਕ ਰਿਹਾ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ, ਪਰ ਸੋਨੀਆ ਮਾਨ ਚੁੱਪ ਹੈ। ਕਿਉਂ ਚੁੱਪ ਹੈ? ਤੁਹਾਨੂੰ ਸਾਫ਼ ਕਲੀਅਰ ਹੋ ਚੁੱਕਿਆ ਹੈ, ਕਿਉਂਕਿ ਸੋਨੀਆ ਮਾਨ ਹੁਣ ਸੱਤਾ ਦੀ ਨਿੱਘ ਮਾਣ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਜਿਵੇਂ ਹੀ ਉਹਨਾਂ ਨੇ ਪੈਰ ਧਰਿਆ ਤਾਂ ਕਿਸਾਨਾਂ ਦੀ ਸਾਰ ਲੈਣੀ ਸੋਨੀਆ ਮਾਨ ਭੁੱਲ ਚੁੱਕੀ ਹੈ। ਲਗਾਤਾਰ ਪੋਸਟਾਂ ਆਮ ਆਦਮੀ ਪਾਰਟੀ ਦੀਆਂ ਸ਼ੇਅਰ ਹੁੰਦੀਆਂ ਨੇ, ਪਰ ਲੈਂਡ ਪੂਲਿੰਗ ਮਸਲੇ ਦੇ ਉੱਤੇ ਸੋਨੀਆ ਮਾਨ ਵੱਲੋਂ ਇੱਕ ਵੀ ਕੋਈ ਬਿਆਨ ਨਹੀਂ ਦਿੱਤਾ ਗਿਆ, ਨਾ ਹੀ ਆਪਣੀ ਪ੍ਰੋਫਾਈਲ ਦੇ ਉੱਤੇ ਸ਼ੇਅਰ ਕੀਤਾ ਗਿਆ। ਕਿਸਾਨਾਂ ਨੇ ਜ਼ਮੀਨ ਤੋਂ ਅਸਮਾਨ ਤੱਕ ਸੋਨੀਆ ਮਾਨ ਨੂੰ ਪਹੁੰਚਾਇਆ। ਮੰਨਣ ਵਾਲੀ ਗੱਲ ਹੈ, ਚਾਹੇ ਕੋਈ ਮੰਨੇ ਨਾ ਮੰਨੇ, ਜਿਹੜੇ ਗਾਇਕ ਜਾਂ ਫਲੌਪ ਹੋ ਚੁੱਕੇ ਸਨ ਉਹਨਾਂ ਨੂੰ ਕਿਸਾਨਾਂ ਨੇ ਸਿਖਰਾਂ ਤੱਕ ਪਹੁੰਚਾ ਦਿੱਤਾ। ਉਹਨਾਂ ਦੇ ਵਿੱਚੋਂ ਇੱਕ ਸੋਨੀਆ ਮਾਨ ਵੀ ਸੀ, ਪਰ ਸੋਨੀਆ ਮਾਨ ਹੁਣ ਕਿਸਾਨਾਂ ਦਾ ਕਿੱਤਾ ਭੁੱਲ ਚੁੱਕੀ ਹੈ, ਕਿਉਂਕਿ ਹੁਣ ਉਸ ਨੂੰ ਭਗਵੰਤ ਮਾਨ ਦੀ ਸਰਕਾਰ ਦਿਖਦੀ ਹੈ, ਸੱਤਾ ਦਿਖਦੀ ਹੈ। ਸੱਤਾ ਦਾ ਨਜ਼ਾਰਾ ਹੁੰਦਾ ਹੈ, ਜੋ ਸੱਤਾ ਦਾ ਖੌਫ ਹੁੰਦਾ ਹੈ ਉਹ ਲੋਕਾਂ ਦੇ ਉੱਤੇ ਚੜ੍ਹਦਾ, ਪਰ ਨਜ਼ਾਰਾ ਨੇ ਜਿਹੜਾ ਇਦਾਂ ਦੇ ਲੋਕ ਲੈਂਦੇ ਨੇ ਤੇ ਖੌਫ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਖੋਹਿਆ ਜਾ ਰਿਹਾ। ਲੈਂਡ ਪੂਲਿੰਗ ਦੇ ਉੱਤੇ ਸੋਨੀਆ ਮਾਨ ਦਾ ਇੱਕ ਵੀ ਬਿਆਨ ਨਹੀਂ ਆਉਂਦਾ ਅਤੇ ਜਿਹੜੀ ਆਪਣੀ ਪ੍ਰੋਫਾਈਲ ਹੈ ਫੇਸਬੁੱਕ ਦੇ ਉੱਤੇ ਜਾਂ ਟਵਿੱਟਰ ਦੇ ਉੱਤੇ, ਉਸ ਦੇ ਉੱਤੇ ਸਰਕਾਰ ਦੇ ਝੂਠੇ ਕੰਮਾਂ ਦਾ ਬੋਲਬਾਲਾ ਹੈ।